ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਝੋਟੀਆਂ ਦਿਖਾਵਾਂਗੇ, ਦੋ ਤੋਕੜਾਂ ਗੱਭਣਾਂ ਤੇ ਇੱਕ ਤੇ ਬਿਲਕੁਲ ਤਾਜ਼ੀ ਸੂਈ ਆ। ਆਪਾਂ ਪਹੁੰਚੇ ਹਾਂ ਵੀਰ ਹਰਪਾਲ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਆਜੋ ਸ਼ਾਹ ਜੀ।
ਆਜੋ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੱਗੇ ਵੀਰ, ਤੁਸੀਂ ਸੁਣਾਓ?
ਕਿਰਪਾ ਜੀ ਵਾਹਿਗੁਰੂ ਦੀ।
ਕਿਰਪਾ ਚਾਹੀਦੀ ਜੱਗੇ ਵੀਰ।
ਇਹ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
99145 94925।
ਠੀਕ ਆ ਜੀ।
ਹਾਂਜੀ ਹਾਂਜੀ।
ਕਿੰਨੇ ਕੁ ਤੋਂ ਅੱਜ ਸਟਾਰਟ ਰੇਟ?
ਅੱਜ ਤੇ ਇੰਨੇ ਕਿੰਨੇ ਕੇ ਭਾਅ ਜੱਗੇ ਵੀਰ, ਹਵਾ ਹੋਣਾ ਲੰਘੂਗੇ ਨੇ ਭਾਅ।
ਅੱਛਾ ਜੀ, ਉੱਡਦੀਆਂ ਜਾਣੀਆਂ।
ਹਾਂ, ਤਾਜੀ ਮੱਝ ਅੱਜ ਦੇ ਦੇਣੀ ਆਪਾਂ ਪੂਰੇ 65,000 ਦੀ।
ਅੱਛਾ ਜੀ, ਤੇ ਤੋਕੜਾਂ ਗੱਭਣਾਂ?
ਹਾਂ, ਤੋਕੜਾ ਮੁਫਤ ਵਾਲਾ ਭਾਅ ਹੀ ਅੱਜ।
ਲਓ ਜੀ, ਆਜੋ ਇਧਰੋਂ ਕਰੀਏ ਸ਼ੁਰੂਆਤ ਪਹਿਲੇ ਨੰਬਰ ਤੇ।
ਹਾਂਜੀ, ਇਹ ਝੋਟੀ ਤੋਂ ਕਰ ਲਓ।
ਦੱਸਿਓ ਭਾਜੀ ਇਹ ਝੋਟੀ ਬਾਰੇ।
6.5 ਮਹੀਨੇ ਚੈੱਕ ਪਾਸ ਜੱਗੇ ਵੀਰ, ਤੇ 4 4.5 ਕਿਲੋ ਦੁੱਧ ਦਿੰਦੀ ਜੀ ਇੱਕੇ ਟਾਈਮ ਦਾ ਹੀ।
ਅੱਛਾ ਜੀ, ਠੀਕ ਆ।
ਹਾਂ,
ਲਓ ਜੀ, 6.5 ਮਹੀਨੇ ਚੈੱਕ ਪਾਸ, ਬਿਲਕੁਲ ਨਵੀਂ ਝੋਟੀ। ਸੂਆ ਬਾਈ ਕਿੰਨਵਾਂ ਸੂਈ ਹੁਣ?
ਦੂਜਾ ਜੱਗੇ ਵੀਰ ਸੂਣਾ ਜੀ, ਦੂਜਾ ਦੂਜਾ।
ਤੀਜਾ? ਦੂਜਾ, ਠੀਕ ਆ।
ਪਹਿਲੇ ਸੂਏ ਦੁੱਧ ਭਰਿਆ 10 ਕਿਲੋ 11 ਕਿਲੋ 10 ਕਿਲੋ 11 ਕਿਲੋ।
ਅੱਛਾ ਜੀ,
ਦੂਜਾ ਸੂਆ ਸੂਣਾ, 6.5 ਮਹੀਨੇ ਗੱਭਣ ਜੀ।
ਠੀਕ ਆ, ਠੀਕ ਆ ਜੀ।
ਹਾਂ,
ਲਓ ਜੀ, ਕੱਦ ਕਾਠ ਜਿਹੜਾ ਚੰਗਾ ਵਾ ਤੇ ਫੇਸ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ। ਤੇ ਸਿੰਗ ਸੁੰਗ ਜਿਹੜਾ ਬਹੁਤ ਚੰਗਾ ਲੱਗਾ, ਐਨ ਬਿਲਕੁਲ ਰਿੰਗ ਸਿੰਗ ਹੀ ਲੱਗਾ ਵਾ। ਤੇ ਹੈ ਵੀ ਸਿੰਗਲ ਹੱਡੀ ਤੇ ਕੱਦ ਤੇ ਪਿੱਠ ਪੂੜਾ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ। ਤੇ 4.5 ਲੀਟਰ ਦੁੱਧ।
4.5 ਕਿਲੋ ਜੱਗੇ ਵੀਰ ਦੁੱਧ,
ਠੀਕ ਹੈ, ਠੀਕ ਹੈ। ਲਓ ਜੀ, 4.5 ਲੀਟਰ ਜਿਹੜਾ ਦੁੱਧ ਇਸ ਟਾਈਮ ਇਹਦੇ ਕੋਲ ਰੈਡੀ ਆ ਤੇ 6.5 ਮਹੀਨੇ ਦੀ ਚੈੱਕ ਪਾਸ ਹੈ, ਬਿਲਕੁਲ ਨਵੀਂ ਝੋਟੀ ਆ ਜੇ।
4.5 ਮਹੀਨੇ ਚੈੱਕ ਪਾ।
ਥਣ ਥੁਣ ਵੀ ਨੋਕ ਵਾਲਾ ਲੱਗਾ ਪਿਆ ਵਾ ਕਰਮ ਵਾਲੀ ਨੂੰ। ਤੇ ਚਲੋ ਕੋਈ ਵੀਰ 3-4 ਮਹੀਨੇ ਸਾਂਭ ਕਰ ਲੂਗਾ ਤੇ ਚਲੋ ਚੰਗੀ ਝੋਟੀ, ਤੇ ਇਹ ਵੀ ਹਿਸਾਬ ਨਾਲ ਕਮੇਟੀ ਪਾ ਦੇਣੀ ਆ ਕੋਈ।
ਹਾਂ, ਕਮੇਟੀ ਕਮੇਟੀ ਜੱਗੇ ਵੀਰ।
ਇਹ ਕੀ ਮੁੱਲ ਕਰਨਾ ਵੀ ਤੇਰਾ?
ਜੇ ਆਪਾਂ ਕਿਤੇ ਮੰਨ ਲਾ ਵੀ ਜੱਗੇ ਵੀ ਕੱਟੀ ਵੀ ਲੈਣ ਚੱਲ ਜੀਏ ਨਾ ਤਾਂ ਉਹ ਵੀ ਆਪਾਂ ਨੂੰ ਮੰਨ ਲਾ ਵੀ 40-45 ਹਜ਼ਾਰ ਤੋਂ ਘੱਟ ਨਹੀਂ ਮਿਲਦੀ।
ਹਾਂਜੀ ਹਾਂਜੀ ਹਾਂਜੀ,
ਇਹ ਆਪਾਂ ਜੱਗੇ ਵੀ ਨਿੱਕਾ ਜਿਹਾ ਰੇਟ ਆਖਿਆ, ਨਿੱਕਾ ਹੀ ਪਾਵਾਂਗੇ, 60,000 ਦੀ ਦੇ ਦਈਏ।
ਠੀਕ ਆ। ਕਰਦੀ ਅੰਦਰ?
ਕਰ ਦੋ ਪੂਰੇ 55,000 ਦੀ 200 ਛੋੜ ਹੋਊਗੀ।
ਹਾਂ, ਨਹੀਂ ਕਰ ਦੋ ਆਪ ਹੀ। ਠੀਕ ਆ। ਲਓ ਜੀ, 55,000 ਚੋਂ 200 ਰੁਪਿਆ ਛੋਟ ਤੇ ਤੋਕੜ ਗੱਭਣ, ਕੋਈ ਵੀਰ ਸਾਂਭ ਲੂਗਾ 4 ਮਹੀਨੇ ਤੇ ਰੁਪਈਏ ਡਬਲ ਕਰ ਜੂਗੀ।
ਹਾਂ, ਡਬਲ ਕਰ ਦੂਗੀ।
ਅੱਜ ਕਮੇਟੀਆਂ ਹੀ ਪਾਉਣੀਆਂ ਵਾ ਵੀਰ ਹਰਪਾਲ ਨੇ, ਤੇ ਇਹ ਵੀ ਚੱਕ ਲਓ ਮਿੰਟੋ ਮਿੰਟ ਤੇ ਮੇਲਾ ਲੁੱਟਣ ਵਾਲੀ ਗੱਲ ਜੇ।
ਕਮੇਟੀਆਂ ਕਮੇਟੀਆਂ।
ਤੇ ਦੂਜੇ ਨੰਬਰ ਤੇ ਭਾਜੀ ਕਿਵੇਂ?
ਇਹਦੇ ਥੱਲੇ ਜੱਗੇ ਵੀਰ 8 ਕਿਲੋ ਦੁੱਧ ਜੇ, ਚੌਵਾਂ ਮਹੀਨੇ ਚੈੱਕ ਪਾਸ ਜੇ, 15 ਕਿਲੋ ਦੁੱਧ ਭਰਦੀ ਜੀ ਉਹ ਸੱਜਰ।
ਅੱਛਾ ਜੀ, ਅੱਛਾ ਜੀ, ਠੀਕ ਆ। ਲਓ ਜੀ, ਮਿਲਕ ਰਿਕਾਰਡ ਜਿਹੜਾ ਬਹੁਤ ਹੀ ਜ਼ਿਆਦਾ ਚੰਗਾ ਆ ਗਿਆ ਤੇ ਕੱਦ ਵਜਨ ਵੀ ਬੜਾ ਚੰਗਾ ਵਾ।
ਹਾਂਜੀ ਹਾਂਜੀ। ਹਾਂ, ਪੂਰੀ ਵੱਡੀ ਮੱਝ ਆ।
ਢਾਲੀ ਆ ਗਈ ਹੈ ਨਾ?
ਹਾਂ, ਢਾਲੀ ਆ ਗਈ ਜੱਗੇ, ਢਾਲੀ ਆ ਗਈ।
ਠੀਕ ਹੈ, ਠੀਕ ਹੈ। ਲਓ ਜੀ, 8 ਲੀਟਰ ਜਿਹੜਾ ਇਸ ਟਾਈਮ ਕੋਲ ਦੁੱਧ ਤਿਆਰ ਆ ਤੇ ਚੌਵਾਂ ਮਹੀਨਿਆਂ ਦੀ ਚੈੱਕ ਪਾਸ ਤੇ ਕੱਦ ਵਜਨ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਜ਼ਿਆਦਾ ਚੰਗਾ ਆ ਗਿਆ ਵਾ। ਤੇ ਸੱਜਰਾਂ ਜਿੰਨਾ ਬਹਾਨਾ ਅਜੇ ਵੀ ਬਣਾਈ ਫਿਰਨ ਦੀ ਹੈ ਕਰਮ ਵਾਲੀ, ਤੇ ਥਣ ਥੁਣ ਜਿਹੜਾ ਐਨ ਗਿੱਠ ਗਿੱਠ ਤੇ ਲੱਗਾ ਵਾ। ਬਾਕੀ ਪਿੱਠ ਪੁੜਾ ਜਿਹੜਾ ਬਹੁਤ ਹੀ ਜ਼ਿਆਦਾ ਚੌੜਾ ਆ ਗਿਆ ਵਾ ਤੇ ਫੇਸ ਕੁਆਲਿਟੀ ਚੈੱਕ ਕਰ ਸਕਦੇ ਜੇ, ਢਾਲੀ ਆ ਗਈ ਜੇ। ਤੇ ਲਾਗੇ ਤੋਂ ਵੀ ਚੈੱਕ ਕਰਾਉਂਦੇ ਤੁਹਾਨੂੰ ਥਣਾਂ ਦਾ ਸਾਈਜ਼ ਤੇ ਗੈਪ।
ਅੱਜ ਜੱਗੇ ਵੀਰ ਉਹ ਕੰਮ ਹੋਣਾ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਜਿਹੜਾ ਰਹਿ ਗਿਆ ਤੇ ਰਹਿ ਗਿਆ, ਮੇਲਾ ਲੁੱਟਣ ਵਾਲੀ ਗੱਲ ਜੇ, ਤੇ ਕੱਲ ਮੇਲਾ ਬਾਈ ਨੇ ਵੇਖਿਆ ਉਹਦਾ, ਜਦ ਆਪਾਂ ਮੇਲਾ ਲੁਟਾ ਦੇਣਾ ਹੁਣ।
ਹਾਂ, ਮੇਲਾ ਲੁੱਟਣਾ। ਹਾਂਜੀ ਹਾਂਜੀ।
ਤੇ ਕਰੋ ਜੀ ਚੈੱਕ ਤੁਸੀਂ ਜਿਹੜੇ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਜ਼ਿਆਦਾ ਚੰਗਾ ਆ ਗਿਆ ਵਾ। ਇਹਦਾ ਬਾਈ ਜੀ ਮੁੱਲ ਫਿਰ?
ਇਹ ਜੱਗੇ ਵੀਰ 65,000 ਦੇ ਦਈਏ।
65 ਦੀ ਕਰ ਦਈਏ ਵੀ ਮਾਣ ਤਾਨ ਜਾਇਜ਼ ਜੀ?
ਹਾਂਜੀ। ਕਰ ਦਿਓ ਜਿੰਨਾ 8 ਕਿਲੋ।
ਕਰ ਦਈਏ ਮਾਨਤਾਨ?
ਨਹੀਂ ਜੱਗੇ ਵੀਰ, ਹੁਣ ਤੁਹਾਨੂੰ ਪਤਾ ਛੋਟਾ ਖੁੱਲੀਆਂ ਕਰਤੀਆਂ ਆਪਾਂ।
ਠੀਕ ਹੈ, ਠੀਕ ਹੈ। ਲਓ ਜੀ, 60,000 ਦੀ ਤੇ 8 ਲੀਟਰ ਜਿਹੜਾ ਦੁੱਧ ਹੈ ਇਸ ਟਾਈਮ ਬਿਲਕੁਲ ਤਿਆਰ ਆ।
ਹਾਂ,
ਤੇ ਬਿਲਕੁਲ ਇਹਦਾ ਵੀ ਨਾਰਮਲ ਜਿਹੜਾ ਰੇਟ ਬਾਈ ਨੇ ਕਰਤਾ ਤੇ 4 ਮਹੀਨਿਆਂ ਦੀ ਚੈੱਕ ਪਾਸ।
ਚੌਂ ਮਹੀਨੇ ਚੈੱਕ ਪਾ ਜੇ। ਹਾਂਜੀ ਹਾਂਜੀ।
ਤੇ ਆ ਜਾਓ ਹੁਣ ਤੀਜੇ ਨੰਬਰ ਤੇ। ਆਹ ਕਿਵੇਂ ਆ ਭਾਜੀ?
ਇਹ ਤਾਜੀ ਸੂਈ ਜੇ ਜੱਗੇ ਵੀਰ, ਅੱਜ ਸਤਵਾਂ ਦਿਨ ਆ, ਮਗਰ ਕੱਟਾ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂ
ਲਓ ਜੀ, ਆਹ ਵਾਲਾ ਇਹਦਾ ਜਵਾਕ ਆ ਗਿਆ ਜੇ, 7 ਤੋਂ 8 ਦਿਨ ਦੱਸਿਆ।
ਹਾਂਜੀ। ਹਾਂ, 8 ਦਿਨ ਹੋ ਗਏ ਜੱਗੇ ਵੀਰ।
ਠੀਕ ਹੈ। ਦੁੱਧ ਬਾਈ ਜੀ?
ਦੁੱਧ 8-9 ਕਿਲੋ ਤਿਆਰ ਜੱਗੇ ਵੀਰ, ਜਿਹੜਾ ਦੋ ਟਾਈਮ ਆਪਾਂ ਮਿਲ ਲੈਣਾ।
ਲਓ ਜੀ, ਸੂਆ ਤੀਸਰਾ ਜੀ, ਤੇ ਬਾਕੀ ਖੋਲ ਕੇ ਆ ਤੁਹਾਨੂੰ ਦਿਖਾਉਂਦੇ ਆ। ਕੱਦ ਵਜਨ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ ਵਾ। ਇਹ ਬਾਈ ਕਿੰਨਾ ਕੁ ਭਰੂਗੀ ਦੁੱਧ?
ਇਹ 11 12 11 12 ਕਿਲੋ ਜੱਗੇ ਵੀਰ ਘਰ ਆਏ ਨੇ ਖੁੱਲਾ ਡੁੱਲਾ।
ਠੀਕ ਹੈ, ਠੀਕ ਹੈ। ਲਓ ਜੀ, ਜੈਡ ਬਲੈਕ ਆ ਗਈ ਇਹਦੇ, 11 ਤੋਂ 12 ਲੀਟਰ ਜਿਹੜਾ ਦੁੱਧ ਭਰੂਗੀ ਤੇ ਸੂਆ ਤੀਸਰਾ ਤੇ ਪਿੱਛੇ ਇਹਦੇ ਕੱਟਾ ਭਾਜੀ। ਆਹ ਵਾਲਾ ਇਹਦਾ ਜਵਾਕ ਜੇ ਮੇਲ ਕਾਫ ਤੇ ਥਣਾਂ ਦਾ ਸਾਈਜ਼ ਗਿਆ ਵੀ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ ਵਾ ਐਨ, ਇਹਦਾ ਵੀ ਕੱਲਾ ਕੱਲਾ ਥਣ ਲੱਗਾ ਵਾ। ਤੇ ਇਹਦਾ ਬਾਈ ਜੀ ਮੁੱਲ ਕੀ ਕਰਨਾ ਫਿਰ?
ਇਹਦਾ ਮੁੱਲ ਜੱਗੇ ਵੀਰ ਕਰਨ ਨੂੰ 70 75 ਕਰੀ ਜਾਈਏ, ਇਹ ਹਾਂ ਨਾ ਪੂਰੇ 65,000 ਦੀ ਦੇਵਾਂਗੇ,
ਅੱਛਾ ਜੀ, ਅੱਛਾ ਜੀ, ਛੋੜ
1000 ਕਰਾਂਗੇ, 64 ਦੀ ਜੇ ਹਾਂ ਨਾ ਦਵਾਂਗੇ ਜੱਗੇ ਵੀਰ।
64 ਦੀ ਰਹਿ ਗਈ। ਠੀਕ ਹੈ, ਠੀਕ ਹੈ। ਲਓ ਜੀ, ਸੱਜਰ ਸੂਈ ਆ ਤੇ ਦੁੱਧ ਵੀ 11 12 ਲੀਟਰ ਕੱਢੀ ਜਾਊਗੀ ਤੇ 64,000 ਦੀ, ਬਿਲਕੁਲ ਹੀ ਨਿੱਕੇ ਨਿੱਕੇ।
ਹਾਂ, ਤਾਜ਼ੀ ਸੂਈ ਆ ਅਜੇ ਜੱਗੇ ਵੀਰ, ਇਹਨੇ ਮੈਲਾ ਮੂਲਾ ਮਾਰਨਾ ਕਰਮਾਂ ਵਾਲੀ ਨੇ, ਮੈਲਾ ਮੂਲਾ ਮਾਰ ਕੇ ਮਤਲਬ ਤੇ ਵਧੀਆ ਦੁੱਧ ਭਰ ਜੂਗੀ, ਪਰ ਇੰਨੇ ਮੰਨ ਲਾ ਵੀ ਰੁਪਈਆਂ ਦੀ ਆਉਂਦੀ ਨਹੀਂ ਆ।
ਅੱਛਾ ਜੀ, ਬਿਲਕੁਲ ਬਿਲਕੁਲ ਜੀ। ਨਹੀਂ ਆਉਂਦੀ, ਨਹੀਂ ਆਉਂਦੀ, ਇੰਨੀਆਂ ਤੇ ਤੋਕੜਾਂ ਤੋਕੜਾਂ ਹੀ ਆਉਂਦੀਆਂ।
ਹਾਂਜੀ, ਤਾਜ਼ੀ ਹੈਗੀ ਆ।
ਤੇ ਆਹ ਤੁਸੀਂ ਚੈੱਕ ਕਰ ਸਕਦੇ ਜੀ, ਬਿਲਕੁਲ ਹੀ ਅਜੇ ਬੱਚਾ ਜਿਹੜਾ ਤਾਜ਼ਾ ਵਾ ਤੇ ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਬਿਲਕੁਲ ਹੀ ਨਿੱਕੇ ਨਿੱਕੇ ਮੁੱਲ, ਕਮੇਟੀਆਂ ਹੀ ਪਾਤੀਆਂ ਅੱਜ ਬਾਈ ਨੇ ਸਾਰੀਆਂ ਝੋਟੀਆਂ ਚੋਂ।
ਹਾਂ, ਤੋਕੜਾਂ ਹੀ ਆਉਣੀ ਆ, ਕੱਟਾ ਜੇ ਪੂਰਾ ਹੀ ਆ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ ਜਿਹੜੇ ਕੋਈ ਵੀਰ ਭਰਾ ਅੱਗੇ ਪਸ਼ੂ ਖਰੀਦਣਾ ਹੁੰਦਾ ਵਾ ਤੇ ਉਹਦੇ ਲਈ ਆਸਾਨ ਹੋ ਜਾਂਦਾ ਵਾ। ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।